ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਮਨੀ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ, congress ਅਤੇ ਸੱਤਾਧਾਰੀ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਗਏ। ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਜਿਮਨੀ ਚੋਣਾਂ ਦਾ ਬਾਈਕਾਟ ਕੀਤਾ, ਕਿਉਂਕਿ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਅੱਜ ਤੋਂ ਲਗਭਗ ਪੰਜ ਦਿਨ ਪਹਿਲਾਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੈ, ਉਹਨਾਂ ਨੂੰ ਚੋਰ ਚੋਣ ਪ੍ਰਚਾਰ ਅਤੇ ਚੋਣ ਰੈਲੀਆਂ ਕਰਨ ਦੇ ਹੁਕਮ ਨਹੀਂ ਜਾਰੀ ਹੋਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਵੱਲੋਂ, ਇਸ ਲਈ ਚੋਣਾਂ ਦਾ ਬਾਈਕਾਟ ਕੀਤਾ ਗਿਆ। ਇਹਨਾਂ ਚੋਣਾਂ ਦੇ ਵਿੱਚ ਸਾਰੇ ਹੀ ਸਿਆਸੀ ਪਾਰਟੀਆਂ ਦੇ ਆਗੂਆਂ, ਨਵੇਂ ਬਣੇ ਸਾਂਸਦਾਂ ਨੇ ਪੂਰਾ ਤਾਮ ਝਾਮ ਝੋਕਿਆ। ਸ਼ਬਦਾਵਲੀ ਜਿਹੜੀ ਵਰਤੀ ਗਈ, ਕਈ ਸਵਾਲ ਖੜ੍ਹੇ ਹੋਏ। ਜਿਸ ਤਰ੍ਹਾਂ ਰਾਜਾ ਵੜਿੰਗ ਨੇ ਕਿਹਾ ਕਿ ਮੇਰੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਉਹ ਮੇਰੇ ਕੰਮ ਦੀ ਨਹੀਂ ਰਹੀ, ਯਾਨੀ ਕਿ ਉਹ ਸੁਰਖੀ ਬਿੰਦੀ ਲਾ ਕੇ ਨਿਕਲ ਜਾਂਦੀ ਹੈ, ਕਦੇ ਭੋਗ ਤੇ, ਕਦੇ ਮਰਗ ਤੇ, ਕਦੇ ਕਿਸੇ ਦੇ ਵਿਆਹ ਤੇ, ਕਿਸੇ ਦੇ ਬਰਥਡੇ ਤੇ, ਵੀ ਉਹ ਮੇਰੇ ਕੰਮ ਦੀ ਨਹੀਂ ਰਹੀ, ਇਹ ਤਾਂ ਮੈਨੂੰ ਕੋਈ ਬੰਦਾ ਰੱਖਣਾ ਪੈਣਾ ਹੈ ਰੋਟੀ ਪਾਣੀ ਪਕਾਉਣ ਵਾਸਤੇ। ਰਵਨੀਤ ਬਿੱਟੂ ਨੇ ਉਸ ਉੱਤੇ ਤੰਜ ਕੱਸੇ। ਫਿਰ ਉਸ ਤੋਂ ਬਾਅਦ ਇੰਨਾ ਕੁ ਵੱਡਾ ਮਾਮਲਾ ਭਖਿਆ ਕਿ ਚਰਨਜੀਤ ਸਿੰਘ ਚੰਨੀ ਨੇ ਕਮੇਡੀ ਕੀਤੀ, ਜਿਸ ਸਮੇਂ ਅੰਮ੍ਰਿਤਾ ਵੜਿੰਗ ਵੀ ਮੌਜੂਦ ਸੀ, ਯਾਨੀ ਕਿ ਸਟੇਜ ਦੇ ਥੱਲੇ ਕੁਰਸੀਆਂ ਤੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਵੀ ਬਿਰਾਜਮਾਨ ਸੀ, ਜਿਹੜਾ ਚਰਨਜੀਤ ਸਿੰਘ ਚੰਨੀ ਦਾ ਭਾਸ਼ਣ ਸੁਣ ਰਹੀਆਂ ਸੀ। ਉਸ ਭਾਸ਼ਣ ਦੇ ਵਿੱਚ ਜਿਹੜੀ ਮਹਿਲਾਵਾਂ ਉੱਤੇ ਟਿੱਪਣੀ ਕੀਤੀ ਗਈ, ਉਸ ਤੋਂ ਬਾਅਦ ਤੱਤੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਨੇ ਮਹਿਲਾ ਮੰਡਲ ਜਿਹੜੀ ਕਮਿਸ਼ਨ ਹੈ ਉਸ ਉੱਤੇ ਜਿਹੜਾ ਹੈ ਸ਼ਿਕਾਇਤ ਕੀਤੀ। ਨਾਲ ਦੀ ਨਾਲ ਚਰਨਜੀਤ ਸਿੰਘ ਚੰਨੀ ਨੂੰ ਨੋਟਿਸ ਕਰ ਦਿੱਤਾ ਗਿਆ। ਨੋਟਿਸ ਤੋਂ ਬਾਅਦ ਚੰਨੀ ਦੇ ਨਾਲ ਜਿਹੜੀ ਕੁੱਤੇ ਖਾਣੀ ਹੋਈ, ਪੰਜਾਬ ਦੇ ਵਿੱਚ ਜਿਹੜੀ ਉਹ ਵੀਡੀਓ ਚੱਲੀ ਜਿਸ ਦੇ ਵਿੱਚ ਉਹ ਕੁਝ ਮਹਿਲਾਵਾਂ ਦੇ ਉੱਤੇ ਟਿੱਪਣੀ ਕਰ ਰਹੇ ਨੇ, ਕੋਈ ਚੁਟਕਲਾ ਸੁਣਾ ਰਹੇ ਨੇ, ਕੋਈ ਵਿਅੰਗ ਕੱਸ ਰਹੇ, ਕੋਈ ਕਮੇਡੀ ਕੱਸ ਕਰ ਰਹੇ ਨੇ, ਉਹਨਾਂ ਨੂੰ ਜਿਹੜੀ ਉਹ ਵੀਡੀਓ ਹੈ ਉਸ ਨੂੰ ਬੜੇ ਵੱਡੇ ਪੱਧਰ ਤੇ ਪੰਜਾਬ ਦੇ ਮੋਬਾਈਲਾਂ ਉੱਤੇ ਟਰੋਲ ਕੀਤਾ ਗਿਆ। ਅਤੇ ਚਰਨਜੀਤ ਸਿੰਘ ਚੰਨੀ ਦੇ ਤਾਂ ਪਹਿਲਾਂ ਹੀ ਖਹਿੜੇ ਪਏ ਹੋਏ ਨੇ। ਰਵਨੀਤ ਬਿੱਟੂ, ਉਹਨਾਂ ਨੇ ਕਿਹਾ ਕਿ ਮਹਿਲਾਵਾਂ ਦਾ ਜਿਨਸੀ ਸ਼ੋਸ਼ਣ ਕਰਦੇ ਨੇ, ਯਾਨੀ ਕਿ ਗੰਦੇ ਤਰੀਕੇ ਦੇ ਨਾਲ ਆਸ਼ੀਰਵਾਦ ਦੇਣ ਸਮੇਂ ਹੱਥ ਰੱਖਦੇ ਨੇ। ਉਹਨਾਂ ਨੇ ਸਪੈਸ਼ਲ ਉਹ ਜਿਹੜੀਆਂ ਫੋਟੋਆਂ ਕਰਕੇ ਜਿਹੜੀਆਂ ਫੇਸਬੁੱਕ ਤੇ ਉਹ ਦਿਖਾਈਆਂ ਵੀ ਰਵਨੀਤ ਬਿੱਟੂ ਨੇ। ਇਸ ਤੋਂ ਬਾਅਦ ਇਹ ਮਾਮਲਾ ਛਿੜਿਆ, ਆਖਰਕਾਰ ਮਹਿਲਾ ਕਮਿਸ਼ਨ ਨੇ ਨੋਟਿਸ ਜਾਰੀ ਕਰ ਦਿੱਤਾ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਇੱਕ ਸੌ ਗਿਆਰਾਂ ਦਿਨ ਰਹੇ ਅਤੇ ਨਵੇਂ ਬਣੇ ਸਾਂਸਦ ਹਲਕਾ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਤੇ ਸ਼ਿਕੰਜਾ ਕੱਸਿਆ ਗਿਆ ਮਹਿਲਾ ਕਮਿਸ਼ਨ ਵੱਲੋਂ। ਦੂਸਰੇ ਪਾਸੇ ਚਰਨਜੀਤ ਸਿੰਘ ਚੰਨੀ ਨੇ ਅੱਜ ਮਹਿਲਾ ਕਮਿਸ਼ਨ ਦੇ ਸਾਹਮਣੇ ਤਲਬ ਹੋ ਕੇ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ ਕਿ ਇਹ ਕੋਈ ਪੁਰਾਣਾ ਚੁਟਕਲਾ ਸੀ, ਪੁਰਾਣੀ ਕੋਈ ਕਮੇਡੀ ਹੈ, ਜਿਸ ਤਰ੍ਹਾਂ ਉਹ ਕੀਤੀ ਗਈ ਉਸ ਹਿਸਾਬ ਦੇ ਨਾਲ ਮੈਂ ਅਗਾਂਹ ਸੁਣਾ ਦਿੱਤੀ। ਅੱਗੇ ਤੋਂ ਮੈਂ ਕੋਈ ਵੀ ਗੱਲਬਾਤ ਕਰਾਂਗਾ, ਚੋਣ ਪ੍ਰਚਾਰ ਕਰਾਂਗਾ ਜਾਂ ਰੈਲੀ ਕਰਾਂਗਾ, ਮੈਂ ਆਪਣੇ ਸ਼ਬਦਾਂ ਉੱਤੇ ਕੰਟਰੋਲ ਕਰਾਂਗਾ। ਕਿ ਫਿਰ ਤੁਹਾਨੂੰ ਭਾਈ ਬੋਲਣਾ ਹੀ ਕਿਉਂ ਪੈਂਦਾ ਹੈ ਕਿ ਜੇਕਰ ਤੁਹਾਨੂੰ ਬਾਅਦ ਵਿੱਚ ਮਾਫੀਆਂ ਮੰਗਣੀਆਂ ਪੈਣ।
ਤੁਹਾਨੂੰ ਆਪਣੇ ਸ਼ਬਦਾਂ ਦੀ ਗਰਿਮਾ, ਤੁਹਾਨੂੰ ਆਪਣੇ ਸ਼ਬਦਾਂ ਤੇ ਕੰਟਰੋਲ, ਤੁਹਾਨੂੰ ਆਪਣੇ ਸ਼ਬਦਾਂ ਦਾ ਜਿਹੜਾ ਤਜਰਬਾ ਹੋਣਾ ਚਾਹੀਦਾ ਹੈ। ਤੁਸੀਂ ਪੰਜਾਬ ਸੰਭਾਲਿਆ ਹੈ ਇੱਕ ਸੌ ਗਿਆਰਾਂ ਦਿਨ ਵਾਸਤੇ, ਲੰਮੇ ਸਮੇਂ ਤੋਂ ਤੁਸੀਂ ਸਿਆਸਤ ਦੇ ਵਿੱਚ ਹੋ, ਲੇਕਿਨ ਫਿਰ ਵੀ ਤੁਹਾਨੂੰ ਰਾਜਾ ਵੜਿੰਗ ਆਪਣੀ ਪਤਨੀ ਵਾਸਤੇ ਭੱਦੀ ਜਿਹੜੀ ਹੈ ਵਿਅੰਗਮਈ ਤਰੀਕੇ ਨਾਲ ਉਹ ਸ਼ਬਦਾਂ ਨੂੰ ਬਿਆਨ ਕਰਦਾ ਹੈ। ਇੱਧਰ ਇਹਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਨਵੇਂ ਬਣੇ ਸਾਂਸਦ ਹਲਕਾ ਜਲੰਧਰ ਤੋਂ, ਇਹਨਾਂ ਨੇ ਆਪ ਦੇ ਹਿਸਾਬ ਦੇ ਨਾਲ ਵਿਅੰਗਮਈ ਤਰੀਕੇ ਨਾਲ ਉਹ ਭਾਸ਼ਣ ਦੇ ਵਿੱਚ ਪ੍ਰਚਾਰਿਆ, ਟਰੋਲ ਕੀਤਾ ਗਿਆ। ਆਖਰਕਾਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਹੁਣ ਸਾਂਸਦ ਦੇ ਹਲਕਾ ਜਲੰਧਰ ਨੂੰ ਜਲੰਧਰ ਤੋਂ ਉਹਨਾਂ ਨੂੰ ਮਾਫੀ ਮੰਗ ਕੇ ਆਪਣੀ ਜਿਹੜੀ ਹੈ ਜਾਨ ਛਡਾਉਣੀ ਪਈ। ਉਹਨਾਂ ਨੂੰ ਪਤਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੇ ਵਿੱਚ ਮੈਂ ਐਜ਼ ਏ ਚਿਹਰਾ ਹੋਵਾਂਗਾ ਮੁੱਖ ਮੰਤਰੀ ਦਾ, ਇਸ ਤੋਂ ਪਹਿਲਾਂ ਹੈ ਕਿ ਮਾਫੀ ਮੰਗ ਲੈਣਾ ਹੀ ਮੇਰੇ ਲਈ ਸਹੀ ਹੈ। ਧੰਨਵਾਦ।